ਅੱਜ ਪੋਲੀਟੀਕਲ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਰਾਜ ਕਰਨੀਆਂ ਚਾਹੁੰਦੀਆਂ, ਇੰਨਾ ਵੱਡਾ ਕਮਿਊਨਲ ਡਿਵਾਈਡ ਕਰਨਾ ਚਾਹੁੰਦੇ ਆ। ਹਰ ਚੀਜ਼ ਵਿੱਚ ਧਰਮ ਜੋੜਿਆ ਜਾ ਰਿਹਾ, ਹਰ ਦੂਜੇ ਧਰਮਾਂ ਤੇ ਸਥਾਨਾਂ ਤੇ ਅਟੈਕ ਕੀਤਾ ਜਾਂਦਾ ਹੈ। ਕਿਸ ਵਾਸਤੇ? ਵੋਟ ਵਾਸਤੇ। ਜੋ ਇੱਕ ਦਿਨ ਡਿਬੇਟ ਚੱਲ ਰਹੀ ਸੀ ਤਾਂ ਮੈਂ ਪਾਰਲੀਮੈਂਟ ਮੈਂ ਕਿਹਾ ਮੈਂ ਕਿਹਾ ਜੀ ਤੁਹਾਨੂੰ ਸਾਰਿਆਂ ਨੂੰ ਸਿੱਖ ਧਰਮ ਤੋਂ ਸਿੱਖਣਾ ਚਾਹੀਦਾ ਹੈ। ਆਪਣੇ ਗੁਰੂ ਸਾਹਿਬਾਂ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਤੇ ਇੱਥੇ ਆਪਾਂ ਇੱਕ ਦੂਜੇ ਦੇ ਧਰਮ ਨੂੰ ਖਤਮ ਕਰਨ ਤੇ ਲੱਗੇ ਹਾਂ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਭਾਵੇਂ ਉੱਨੀ ਸੌ ਚੁਰਾਸੀ ਵਿੱਚ ਦਿੱਲੀ 'ਚ ਕਤਲੇਆਮ ਹੋਏ, ਇੱਕ ਸੈਕਸ਼ਨ ਨੇ ਕੀਤੇ, ਇੱਕ ਪੋਲੀਟੀਕਲ ਪਾਰਟੀ ਨੇ ਕੀਤੇ, ਪਰ ਪੰਜਾਬ ਵਿੱਚ ਕਿਤੇ ਭਾਈਚਾਰਕ ਸਾਂਝ ਨਹੀਂ ਟੁੱਟੀ। ਇੱਕ ਇਨਸੀਡੈਂਟ ਤੁਸੀਂ ਨਹੀਂ ਦੇਖ ਸਕਦੇ, ਇੱਕ ਦਿਨ ਇੱਕ ਘੰਟਾ ਜਿੱਥੇ ਹਿੰਦੂ ਤੇ ਸਿੱਖ ਭਰਾਵਾਂ ਵਿੱਚ ਕਿਤੇ ਪੰਜਾਬ ਵਿੱਚ ਕੋਈ ਲੜਾਈ ਹੋਈ ਹੋਏ, ਭਾਵੇਂ ਬੜੀਆਂ ਤਾਕਤਾਂ ਲੱਗੀਆਂ ਸੀ, ਕਿਉਂਕਿ ਆਪਣੀ ਕੌਮ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਕੌਮ ਹੈ। ਆਪਣੀ ਕੌਮ ਵਿੱਚ ਸੇਵਾ ਭਾਵਨਾ ਹੈ, ਆਪਣੀ ਕੌਮ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਉਹ ਸਪਿਰਿਟ ਹੈ। ਜਿੱਥੇ ਵੀ ਜ਼ੁਲਮ ਹੁੰਦਾ ਹੈ ਜਾਂ ਜਿੱਥੇ ਵੀ ਨੁਕਸਾਨ ਹੁੰਦਾ ਹੈ, ਸਭ ਤੋਂ ਪਹਿਲੇ ਆਪਣੀ ਕੌਮ ਉੱਥੇ ਪਹੁੰਚਦੀ ਹੈ। ਮੈਂ ਦੇਖ ਰਿਹਾ ਸੀ ਜਦੋਂ ਗੁਜਰਾਤ ਵਿੱਚ ਭੁੱਜ ਵਿੱਚ ਉੱਥੇ ਅਰਥਕੁਏਕ ਆਈ ਸੀ, ਸਭ ਤੋਂ ਪਹਿਲੇ ਆਪਣੇ ਖਾਲਸੇ ਉੱਥੇ ਪਹੁੰਚੇ ਸੀ ਸੇਵਾ ਕਰਨ ਵਾਸਤੇ। ਜਦੋਂ ਸੁਨਾਮੀ ਆਈ ਸੀ ਤਾਮਿਲਨਾਡੂ, ਇੱਥੋਂ ਸਾਰੇ ਲੋਕ ਲੰਗਰ ਲੈ ਕੇ ਸਾਰੀ ਸੇਵਾ ਵਾਸਤੇ। ਦੇਸ਼ 'ਚ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ, ਦੁਨੀਆ 'ਚ ਵੀ ਆਉਂਦੇ ਆ, ਤੁਸੀਂ ਅਮਰੀਕਾ ਕੈਨੇਡਾ ਚਲੇ ਜਾਓ, ਮੁਫਤ ਦਾ ਲੰਗਰ ਲਾਉਂਦੇ ਆ ਗਰੀਬਾਂ ਨੂੰ। ਮੈਂ YouTube ਤੇ ਕਈ ਵਾਰ ਦੇਖਦਾ ਹੁੰਦਾ, ਮੁਫਤ ਲੰਗਰ ਜਾਂ ਮੁਫਤ ਰਾਸ਼ਨ ਵੰਡਦੇ। ਕੈਨੇਡਾ ਵਿੱਚ ਖਾਲਸੇ ਦਾ ਇੱਕ ਲੰਗਰ ਲੱਗਿਆ ਜਿੱਥੇ ਗੋਰੇ ਆਉਣ, ਕਾਲੇ ਆਉਣ, ਕਿਸੇ ਦੇਸ਼ ਦੇ ਲੋਕ ਆਉਣ, ਲਾਈਨਾਂ ਲਾ ਕੇ ਲਈ ਜਾਂਦੇ ਆ। ਇਹ ਜਿਹੀ ਮਿਸਾਲ ਕਿਤੇ ਨਹੀਂ ਦੇਖੀ ਹੋਣੀ ਤੁਹਾਨੂੰ।
ਆਪਾਂ ਆਪਣੀ ਆਬਾਦੀ ਦੋ ਪਰਸੈਂਟ ਹੈ ਦੇਸ਼ ਵਿੱਚ, ਦੁਨੀਆ ਦੇ ਮੁਕਾਬਲੇ 'ਚ ਆਪਾਂ ਬਹੁਤ ਘੱਟ ਆਪਣੀ ਪਰਸੈਂਟੇਜ ਹੈ, ਪਰ ਆਪਣੀ ਕੌਮ ਇੱਕ ਮਿਹਨਤੀ ਕੌਮ ਹੈ। ਜਿੱਥੇ ਵੀ ਦੁਨੀਆ 'ਚ ਗਈ ਹੈ, ਜਿੱਥੇ ਰਹਿ ਰਹੀ ਹੈ, ਉਹਨਾਂ ਨੇ ਆਪਣਾ ਨਾਂ ਕਮਾਇਆ ਹੈ। ਆਪਣੇ ਉੱਤੇ ਭਾਵੇਂ ਕਿੰਨੇ ਮਰਜ਼ੀ ਇਲਜ਼ਾਮ ਲਾਏ ਹੋਣ। ਦੇਖੋ, ਅੱਜ ਦੇਸ਼ ਆਜ਼ਾਦ ਹੈ। ਸਭ ਤੋਂ ਵੱਡੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਖਾਲਸਾ ਪੰਥ ਦੀਆਂ। ਜੇ ਗੁਰੂ ਸਾਹਿਬ ਆਪਣੀ ਸ਼ਹਾਦਤ ਨਾ ਦਿੰਦੇ, ਨਾ ਰੋਕਦੇ ਔਰੰਗਜ਼ੇਬ ਨੂੰ, ਅੱਜ ਪੂਰੇ ਦੇਸ਼ ਪਤਾ ਨਹੀਂ ਕਿਹੜੇ ਲੋਕ ਰਹਿੰਦੇ ਹੋਣੇ ਸੀ ਇੱਥੇ। ਹਿੰਦੂ ਧਰਮ ਨੂੰ ਬਚਾਉਣ ਵਾਲੇ, ਉਹ ਸ਼ਹਾਦਤ ਹੈ। ਨਹੀਂ ਤਾਂ ਅੱਜ ਦੇਸ਼ ਉਹ ਨਹੀਂ ਹੋਣਾ ਸੀ ਜੋ ਅੱਜ ਹੈ। ਪਰ ਆਪਣੇ ਨਾਲ ਭਾਵੇਂ ਮੈਂ ਕਹਿ ਰਿਹਾ ਸੀ, ਭਾਵੇਂ ਦੋ ਪਰਸੈਂਟ ਆਬਾਦੀ ਹੈ ਪੰਜਾਬ ਦੀ, ਪੰਜਾਹ ਪਰਸੈਂਟ ਫੂਡ ਗ੍ਰੇਨਸ ਆਪਾਂ ਪੂਰੇ ਦੇਸ਼ ਨੂੰ ਇਕੱਲਾ ਪੰਜਾਬ ਦਿੰਦਾ। ਦੋ ਪਰਸੈਂਟ ਲੈਂਡ ਏਰੀਆ ਤੇ ਸਰ ਪੰਜਾਹ ਪਰਸੈਂਟ ਤੋਂ ਬਾਅਦ ਫੂਡ ਗ੍ਰੇਨਸ ਆਪਾਂ ਪੇਸ਼ ਕਰਦੇ ਹਾਂ। ਆਪਾਂ ਨੂੰ ਨਸ਼ੇੜੀ ਕਹਿ ਦੇਣਗੇ, ਆਪਾਂ ਨੂੰ ਕੁਛ ਕਰ ਦੇਣਗੇ, ਟੈਰਰਿਜ਼ਮ ਕਹਿਣਗੇ, ਟੈਰਰਿਸਟ ਹੈ, ਇਹ ਹੈ। ਮੈਂ ਕਹਿੰਦਾ ਆਪਣਾ ਦੇਸ਼ ਹੈ।
ਹੁਣ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਤਾਂ ਸੁਣ ਕੇ ਹਟੇ ਹੋ। ਸੁਖਬੀਰ ਬਾਦਲ ਨੇ ਦੁਨੀਆ ਭਰ ਦੇ ਸਿੱਖਾਂ ਨੂੰ ਸੱਦਾ ਦਿੱਤਾ ਕਿ ਉਹ ਸਿੱਖ ਧਾਰਮਿਕ ਸੰਸਥਾਵਾਂ ਤੇ ਕਬਜ਼ਾ ਕਰਨ ਤੇ ਖਾਲਸਾ ਪੰਥ ਨੂੰ ਪੂਰੀ ਤਰ੍ਹਾਂ ਆਗੂ ਵਿਹੂਣਾ ਕਰਨ ਦੀ ਡੂੰਘੀ ਸਾਜ਼ਿਸ਼ ਨੂੰ ਪਛਾਣਨ ਤੇ ਮਾਤ ਪਾਉਣ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਰੱਖੇ ਸੈਮੀਨਾਰ ਨੂੰ ਸੰਬੋਧਨ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਦੇਸ਼ ਨੂੰ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਣ ਤੇ ਧਰਮ ਨਿਰਪੱਖਤਾ, ਮਨੁੱਖੀ ਅਧਿਕਾਰਾਂ ਤੇ ਨਾਗਰਿਕ ਅਧਿਕਾਰਾਂ ਦੀ ਰਾਖੀ ਦੀ ਜ਼ਰੂਰਤ ਆ, ਜਿਸ ਵਾਸਤੇ ਗੁਰੂ ਸਾਹਿਬ ਨੇ ਆਪਣਾ ਸਰਵ ਉੱਚ ਬਲੀਦਾਨ ਦਿੱਤਾ ਤੇ ਦੁਨੀਆ ਦੇ ਵਿੱਚ ਇਕਲੌਤੀ ਅਜਿਹੀ ਉਦਾਹਰਨ ਜੋ ਕਿਸੇ ਨੇ ਵੀ ਜਿਹੜਾ ਆਪਣੇ ਨਹੀਂ ਬਲਕਿ ਜਦੋਂ ਦੂਜੇ ਧਰਮ ਦੀ ਰਾਖੀ ਵਾਸਤੇ ਸ਼ਹਾਦਤ ਦਿੱਤੀ ਹੋਵੇ। ਉਹਨਾਂ ਨੇ ਕਿਹਾ ਕਿ ਦੇਸ਼ ਨੂੰ ਗੁਰੂ ਸਾਹਿਬ ਦੇ ਦਰਸਾਏ ਰਾਹ ਤੇ ਚੱਲਣ ਦੀ ਜ਼ਰੂਰਤ ਆ, ਕਿਉਂਕਿ ਇਹੀ ਧਾਰਮਿਕ ਸਹਿਣਸ਼ੀਲਤਾ ਤੇ ਆਪਸੀ ਭਾਈਚਾਰਕ ਸਾਂਝ ਦੀ ਸਭ ਤੋਂ ਵੱਡੀ ਨਿਸ਼ਾਨੀ ਆ। ਸੁਖਬੀਰ ਬਾਦਲ ਨੇ ਜ਼ੋਰ ਦੇ ਕੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਨੇ ਧਰਮ ਨਿਰਪੱਖਤਾ ਤੇ ਮਨੁੱਖੀ ਅਧਿਕਾਰਾਂ ਦੀ ਵੀ ਰਾਖੀ ਵਾਸਤੇ ਕੰਮ ਕੀਤਾ। ਉਹਨਾਂ ਨੇ ਕਿਹਾ ਕਿ ਇਹੀ ਧਾਰਨਾਵਾਂ ਹੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀਆਂ ਅਕਾਲੀ ਦਲ ਦੀਆਂ ਸਰਕਾਰਾਂ ਦਾ ਮਾਰਗ ਦਰਸ਼ਨ ਕਰਦੀਆਂ ਰਹੀਆਂ ਨੇ ਤੇ ਸਰਕਾਰਾਂ ਪੰਦਰਾਂ ਸਾਲਾਂ ਤੱਕ ਇਹਨਾਂ ਕਦਰਾਂ ਕੀਮਤਾਂ ਤੇ ਪਹਿਰਾ ਦਿੰਦੀਆਂ ਰਹੀਆਂ ਨੇ, ਤਾਂ ਜੋ ਅਕਾਲੀ ਦਲ ਦੀਆਂ ਤਿੰਨੇ ਸਰਕਾਰਾਂ ਵੇਲੇ ਸ਼ਾਂਤੀ ਤੇ ਆਪਸੀ ਭਾਈਚਾਰਕ ਸਾਂਝ ਕਾਇਮ ਰਹੇ।